ਹੈਲੋ ਫਰੈਂਡਸ, ਅੱਜ ਕਹਾਣੀਕਾਰ ਗੁਰਦਿਆਲ ਸਿੰਘ ਦੀ ਕਹਾਣੀ ਬੇਗਾਨਾ ਪਿੰਡ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਸੱਥ ਵਿੱਚੋਂ ਦੋ ਨਿਆਣੇ ਗੁੱਲੀ ਡੰਡਾ ਚੁੱਕੀ ਜਾਂਦੇ ਵੇਖ ਕੇ ਤਾਏ ਨੇ ਉਹਨਾਂ ਨੂੰ ਸੈਨਤ ਮਾਰੀ। ਉਹਨਾਂ ਵਿੱਚੋਂ ਇੱਕ ਮੂੰਹ ਵਿੱਚ ਉਂਗਲ ਲੈ ਕੇ ਸੰਗਦਾ ਸੰਗਦਾ ਤਾਏ ਦੇ ਨੇੜੇ ਆ ਗਿਆ, ਪਰ ਦੂਜਾ ਝੱਗੇ ਹੇਠ ਗੁੱਲੀ ਲੁਕਾ ਕੇ ਅਗਾਂਹ ਨੱਸ ਗਿਆ। ਉਹ ਕਹਿੰਦਾ ਸੀ ਕੁਛ ਓਏ? ਕੋਲ ਆਏ ਮੁੰਡੇ ਦੀ ਬਾਂਹ ਫੜ ਕੇ ਤਾਏ ਨੇ ਪੁੱਛਿਆ। ਉਹ ਉਹ ਮਾਘੇ ਕਾ। ਮਾਘੇ ਕਾ ਕੀ ਓਏ? ਮਾਘੇ ਕਾਣੇ ਦਾ ਭਤੀਜਾ। ਘੱਗੇ ਢਿੰਡੂ ਦਾ ਮੁੰਡਾ? ਮੁੰਡੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤਾਇਆ ਆਪਣੀਆਂ ਸੰਘਣੀਆਂ ਮੁੱਛਾਂ ਵਿੱਚੋਂ ਮੁਸਕਰਾਇਆ ਤੇ ਮੂੰਹ ਮੁੰਡੇ ਦੇ ਹੋਰ ਨੇੜੇ ਕਰਕੇ ਹੌਲੀ ਜਿਹੀ ਬੋਲਿਆ, ਤੇ ਤੂੰ ਸੰਤੇ ਬੁੱਝੜ ਦਾ ਏ ਨਾ? ਤੇਰੇ ਬਾਬੇ ਦਾ ਨਾਂ ਤੈਨੂੰ ਪਤਾ ਹੈ? ਮੁੰਡੇ ਨੇ ਜੀਭ ਬਾਹਰ ਕੱਢ ਕੇ ਤਾਏ ਤੋਂ ਬਾਂਹ ਛੁਡਾਉਂਦਿਆਂ ਸੰਗ ਕੇ ਮੂੰਹ ਪਾਸੇ ਕਰ ਲਿਆ। ਦਾਦੀ ਦਿਆ ਖਸਮਾ, ਆਪਦੇ ਬਾਬੇ ਦਾ ਨਾਂ ਨਹੀਂ ਪਤਾ? ਦੱਸ ਕੀਸੂ ਮੁਖਤਿਆਰ ਹੈ ਕਿ ਫਿੱਡੂ ਰਾਂਝਾ? ਤਾਇਆ ਉੱਚੀ ਸਾਰੀ ਹੱਸਿਆ, ਪਰ ਮੁੰਡਾ ਮੂੰਹ ਵਿੱਚ ਉਂਗਲ ਪਾਈ ਗਲੀ ਦੇ ਅਗਲੇ ਸਿਰੇ ਤੇ ਸਹਿਮੇ ਖੜੋਤੇ ਆਪਣੇ ਗੁੱਲੀ ਵਾਲੇ ਬੇਲੀ ਵੱਲ ਝਾਕਦਾ ਬਾਂਹ ਛੁਡਾਉਣ ਦਾ ਯਤਨ ਕਰਦਾ ਰਿਹਾ। ਚੰਗਾ ਚੱਲ ਇਹੋ ਦੱਸ ਬਈ, ਪੁੱਤ ਕੀਹਦਾ ਹੈ? ਲਾਲੂ ਦਾ? ਮੁੰਡੇ ਨੇ ਛੇਤੀ ਦੇਣੇ ਜਵਾਬ ਦਿੱਤਾ, ਗੁਰਮੁਖ ਕੇ ਲਾਲੂ ਦਾ। ਹੂੰ, ਲੱਗਦਾ ਹੂੰ ਦਾ। ਨਾਨੀ ਦਿਆ ਯਾਰਾ, ਨਾ ਬਾਬਾ ਨਾ ਤਾਇਆ ਹੂੰ, ਇਹ ਕਿਹਨੇ ਮੱਤ ਦਿੱਤੀ ਓਏ ਤੈਨੂੰ? ਮੁੰਡੇ ਦਾ ਸੰਗ ਤੇ ਸਹਿਮ ਨਾਲ ਮੂੰਹ ਲਾਲ ਹੋ ਗਿਆ। ਤਾਏ ਦਾ ਭਾਰਾ ਚਿਹਰਾ ਵੀ ਭਖ ਗਿਆ। ਉਸ ਰਤਾ ਖਰਵੀ ਆਵਾਜ਼ ਵਿੱਚ ਪੁੱਛਿਆ, ਮੈਂ ਤੇਰਾ ਕੀ ਲੱਗਦਾ ਭਲਾ? ਮੁੰਡਾ ਗੁੰਮਸੁੰਮ ਖੜੋਤਾ ਰਿਹਾ। ਓਏ ਕੁਛ ਤਾਂ ਬੋਲ ਨਾਨਕੇ ਦਿਆਂ ਜੰਮਿਆ। ਉਵੇਂ ਸਹਿਮੇ ਹੋਏ ਮੁੰਡੇ ਦੇ ਮੂੰਹੋਂ ਤਾਇਆ ਨਿਕਲ ਗਿਆ, ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ। ਮੈਂ ਤੇਰੇ ਪਿਓ ਦਾ ਵੀ ਤਾਇਆ, ਤੇਰਾ ਵੀ ਤਾਇਆ। ਇਹ ਸਕੀਰੀ ਕਿੱਧਰੋਂ ਭਾਲੀ ਓਏ ਤੈਂ? ਘਰੇ ਤੇਰੀ ਕੋਈ ਦਾਦੀ ਬੇਬੇ ਵੀ ਐ ਮੱਤ ਦੇਣ ਵਾਲੀ ਕਿ ਜੰਮ ਕੇ ਭੂੰਡਾਂ ਦੀਆਂ ਗਰੋਲੀਆਂ ਵਾਂਗੂ ਰੋੜ੍ਹ ਹੀ ਛੱਡੇ ਓ? ਤਾਏ ਨੇ ਬਾਂਹ ਛੱਡ ਕੇ ਉਹਦੇ ਘੋਨੇ ਸਿਰ ਤੇ ਪੋਲੀ ਜਿਹੀ ਚਪੇੜ ਮਾਰੀ। ਮੁੰਡਾ ਬਾਂਹ ਛੁੱਟਦਿਆਂ ਹੀ ਛੂਟ ਵੱਟ ਕੇ ਆਪਣੇ ਬੇਲੀ ਨਾਲ ਜਾ ਰਲਿਆ। ਉੱਥੋਂ ਉਹ ਦੋਵੇਂ ਪਿਛਾਂਹ ਮੁੜ-ਮੁੜ ਝਾਕਦੇ ਛੱਪੜ ਵੱਲ ਭੱਜ ਗਏ। ਤਾਏ ਨੇ ਇੱਕ ਵਾਰੀ ਉਹਨਾਂ ਵੱਲ ਵੇਖਿਆ ਤੇ ਗੰਭੀਰ ਹੋ ਕੇ ਆਪਣੇ ਖੂੰਡੇ ਨੂੰ ਪਲੋਸਣ ਲੱਗ ਪਿਆ। ਤਕੜਾ ਦਿਨ ਚੜ੍ਹ ਗਿਆ ਸੀ, ਪਰ ਅਜੇ ਤਾਈਂ ਤਾਏ ਦਾ ਕੋਈ ਸੱਥ ਵਾਲਾ ਬੇਲੀ ਨਹੀਂ ਸੀ ਆਇਆ। ਚਿੱਤ ਕਾਹਲਾ ਪੈਣ ਲੱਗ ਪਿਆ। ਗਲੀ ਵਿੱਚ ਵੀ ਸੁੰਨ ਸਰਾਈ ਲੱਗਦੀ ਸੀ। ਭੁੱਲਰਾਂ ਦੇ ਘਰੋਂ ਇੱਕ ਬਹੂ ਗੋਹੇ ਦਾ ਟੋਕਰਾ ਲੈ ਕੇ ਬਾਹਰ ਨਿਕਲੀ ਸੀ। ਉਸ ਪਿੱਛੋਂ ਕੋਈ ਨਹੀਂ ਸੀ ਦਿਸਿਆ। ਕੀ ਹੁੰਦਾ ਜਾਂਦਾ ਜ਼ਮਾਨੇ ਨੂੰ? ਤਾਇਆ ਆਪ ਮੁਹਾਰਾ ਹੀ ਬੋਲ ਪਿਆ ਤੇ ਉਸ ਇੱਕ ਵਾਰ ਮੁੜ ਆਸੇ-ਪਾਸੇ ਨਿਗਾਹ ਮਾਰੀ। ਰਾਮਾ ਵੀ ਪਤਾ ਨਹੀਂ ਮਰ ਗਿਆ ਕਿ ਜਿਉਂਦਾ। ਪੁੱਛੋ ਤਾਂ ਆਖੂ ਬਹੂਆਂ ਸੰਦੇਹਾਂ ਚਾਹ ਹੀ ਨਹੀਂ ਕਰਕੇ ਦਿੰਦੀਆਂ। ਭਲਾ ਪੁੱਛਣ ਵਾਲਾ ਹੋਵੇ, ਇਹੋ ਜਿਹੀਆਂ ਬਹੂਆਂ ਨੂੰ ਫਾਹੇ ਦੇਣੇ ਆ?
ਇਹਨਾਂ ਨੂੰ ਸਹੇੜ ਕੇ ਕਿਉਂ ਲਿਆਂਦਾ ਸੀ ਐਦੂੰ ਤਾਂ? ਪਰ ਕੋਈ ਮੰਦਾ ਬੋਲ ਬੋਲਣੋਂ ਰੁਕ ਕੇ ਤਾਇਆ ਖੂੰਡੇ ਦਾ ਆਸਰਾ ਲੈਂਦਿਆਂ ਉੱਠ ਖੜੋਤਾ। ਇੰਦਰ ਕਾਰੀਗਰ ਦੇ ਕਾਰਖਾਨੇ ਵੱਲ ਤੁਰਦਿਆਂ ਫਿਰ ਆਪ ਮੁਹਾਰਾ ਬੋਲਣ ਲੱਗ ਪਿਆ। ਅੱਗੇ ਦਿਨ ਚੜ੍ਹਦੇ ਨਾਲ ਬੁੜ੍ਹਿਆਂ ਠੇਰਿਆਂ ਨੇ ਸੱਥ ਵਿੱਚ ਆ ਬੈਠਣਾ। ਘਰੇ ਨੂੰਹਾਂ ਧੀਆਂ ਨੇ ਸੌ ਕੰਮ ਕਰਨੇ ਹੋਣੇ। ਬੁੜ੍ਹਿਆਂ ਤੋਂ ਪੱਲੇ ਕਰਦੀਆਂ ਫਿਰਨ ਕਿ ਗੋਹਾ ਕੂੜਾ ਨਿਬੇੜਨ। ਨਾਲੇ ਬੰਦੇ ਦਾ ਬੁੜ੍ਹੀਆਂ ਕੋਲੇ ਕੀ ਕੰਮ? ਪਰ ਹੁਣ ਗੁਰਮੁਖ ਵਰਗੇ ਵੀ ਠਰਕੇ ਫਿਰਦੇ ਆ, ਅਖੇ ਬਹੂਆਂ ਨੂੰ ਘੁੰਡ ਕੱਢਣ ਦੀ ਜ਼ਰੂਰਤ ਹੀ ਕੀ ਐ? ਆਹੋ, ਨੂੰਹ ਸਹੁਰੇ ਦੀ ਸਾਲੀ, ਬਾਬਾ ਪੋਤੀਆਂ ਦਾ ਮਾਸੜ। ਜੇ ਸੰਗ ਸ਼ਰਮ ਹੀ ਨਾ ਰਹੀ ਤਾਂ ਬੰਦੇ ਵਿੱਚ ਤੇ ਪਸ਼ੂ ਵਿੱਚ ਫਰਕ ਕੀ ਹੋਇਆ? ਬਈ ਕੀਹਦੇ ਨਾਲ ਸੁਖਮਣੀ ਦੇ ਅਰਥ ਕਰਦਾ ਹੁੰਨਾ ਬਾਈ? ਇੰਦਰ ਨੇ ਬੱਠਲ ਵਿੱਚ ਅੱਗ ਤੇ ਸੁੱਕੇ ਸੱਕ ਸੁੱਟਦਿਆਂ ਦੂਰੋਂ ਹੀ ਉਹਦਾ ਸਵਾਗਤ ਕੀਤਾ। ਅਰਥ ਕੀਹਦੇ ਨਾਲ ਕਰਨੇ ਆ ਇੰਦਰ ਸਿਆਂ, ਆਪਦੇ ਰੋਣੇ ਰੋਣੇ ਆ। ਖੂੰਡੇ ਦੇ ਆਸਰੇ ਆਪਣੇ ਭਾਰੇ ਸਰੀਰ ਨੂੰ ਬੋਚਦਾ ਉਹ ਇੰਦਰ ਦੇ ਸਾਹਮਣੇ ਮੁੱਢੀ ਤੇ ਜਾ ਬੈਠਾ। ਧੁਖਦੇ ਸੱਕਾਂ ਦੇ ਨਿੱਘੇ ਧੂੰਏਂ ਵਿੱਚ ਹੱਥ ਪਾਉਂਦਿਆਂ ਫਿਰ ਆਪ ਮੁਹਾਰਾ ਹੀ ਬੋਲਣ ਲੱਗ ਪਿਆ। ਇੰਦਰ ਸਿਆਂ, ਤੂੰ ਤਾਂ ਗਿਆਨਵਾਨ ਪੁਰਸ਼ ਐ, ਇਹ ਦੁਨੀਆ ਨੂੰ ਕੀ ਹੁੰਦਾ ਜਾਂਦਾ? ਮੈਂ ਤੜਕੇ ਦਾ ਸੱਥ ਵਿੱਚ ਆ ਕੇ ਬੈਠਾ, ਕੋਈ ਚਿੜੀ ਨਹੀਂ ਫੜਕੀ। ਖਬਰੇ ਘਰੀਂ ਬੈਠੇ ਲੋਕ ਹੀ ਗੀਤਾ ਦਾ ਪਾਠ ਕਰਦੇ ਆ। ਅੱਗੇ ਟਿੱਕੀ ਚੜ੍ਹਦੀ ਨਾਲ ਮਾਰ ਰੌਣਕਾਂ ਲੱਗ ਜਾਣੀਆਂ। ਬੁੜ੍ਹਿਆਂ ਠੇਰਿਆਂ ਨੇ ਮੁੰਡਿਆਂ ਖੁੰਡਿਆਂ ਨੂੰ ਮਖੌਲ ਕਰਨੇ। ਹੁਣ ਅੱਵਲ ਤਾਂ ਕੋਈ ਆਪ ਹੀ ਕੁਛ ਨਹੀਂ ਕਹਿੰਦਾ, ਜੇ ਕਹਿ ਬੈਠੇ ਤਾਂ ਉੱਧੜ ਕੇ ਅੱਗੋਂ ਗਲ ਪੈ ਜਾਣਗੇ। ਭਲਿਓ ਬੰਦਿਓ, ਇਹ ਤਾਂ ਸੋਚੋ ਵੀ ਜੇ ਪਿੰਡ ਵਿੱਚ ਐਨਾ ਹੀ ਸਹਿਚਾਰ ਨਾ ਰਿਹਾ ਤਾਂ ਫਿਰ ਇੱਥੇ ਰਹਿ ਕੇ ਕੀ ਕਰਨਾ? ਬਾਹਰ ਹੀ ਖੇਤੀ ਨਾ ਜਾ ਕੇ ਛੱਪੜ ਪਾ ਲਾਂਗੇ। ਹੈਂ ਬਈ ਇੰਦਰ ਸਿਆਂ? ਪਾਈ ਤਾਂ ਜਾਂਦੇ ਆ। ਹੁਣ ਤੇਰੇ ਸਾਹਮਣੇ ਤੁੱਲੀ ਕਿਆਂ ਨੇ, ਅਰਜਨ ਕਿਆਂ ਨੇ, ਤੋਤੂ ਨਮੋਲੀਏ ਨੇ, ਸਾਰਿਆਂ ਨੇ ਖੇਤੀ ਜਾਂ ਕੋਠੇ ਪਾਏ। ਜਦੋਂ ਪੁੱਛੀਏ ਕਿਵੇਂ ਹੋ, ਆਖਣਗੇ ਵੀ ਆ ਭਰਾਵੋ ਸਿਆਪੇ ਚੋਂ ਨਿਕਲੇ। ਲੈ ਪਿੰਡ ਨੂੰ ਸਿਆਪਾ ਹੀ ਦੱਸਦੇ ਆ। ਤਾਏ ਨੇ ਗਹੁ ਨਾਲ ਇੰਦਰ ਦੇ ਮੂੰਹ ਵੱਲ ਦੇਖਿਆ ਤੇ ਉਹਦੇ ਮੱਥੇ ਦੀਆਂ ਭਾਰੀਆਂ ਤਿਉੜੀਆਂ ਸੰਘਣੀਆਂ ਹੋ ਗਈਆਂ। ਦੁਰ ਫਿੱਟੇ ਮੂੰਹ। ਘਿਰਣਾ ਨਾਲ ਤਾਏ ਨੇ ਬੱਠਲ ਵਿੱਚੋਂ ਧੁਖਦਾ ਸੱਕ ਚੁੱਕ ਕੇ ਉਸ ਨਾਲੋਂ ਮੱਚਿਆ ਹਿੱਸਾ ਝਾੜਿਆ ਤੇ ਆਪਣੇ ਪਾਸੇ ਖਿੱਲਰੇ ਇੰਦਰ ਦੇ ਤਿੱਖੇ ਸੰਦਾਂ ਵੱਲ ਝਾਕ ਕੇ ਖਰਵੀਂ ਆਵਾਜ਼ ਨਾਲ ਬੋਲਿਆ, ਇੰਦਰ ਸਿਆਂ, ਕਦੇ-ਕਦੇ ਤਾਂ ਜੀਅ ਕਰਦਾ ਬਈ ਆਹ ਜਿਹੜੇ ਅੱਜ-ਕੱਲ੍ਹ ਦੇ ਮੁੰਡੇ ਬਹੂਆਂ ਫੂੰ-ਫੂੰ ਕਰਦੇ ਫਿਰਦੇ ਆ ਨਾ, ਇਹਨਾਂ ਦੀਆਂ ਫੜ ਕੇ ਕੁਹਾੜੇ ਨਾਲ ਲੱਤਾਂ ਛਾਂਗ ਦਿਆਂ। ਤੇ ਮੁੰਡੇ ਬਹੂਆਂ ਤੈਥੋਂ ਲੱਤਾਂ ਛੰਗਾਉਣਗੇ ਕਿ ਆਪਣੀਆਂ ਛਾਂਗਣਗੇ? ਇੰਦਰ ਆਪਣੀ ਖੋਦੀ ਕਰੜ-ਬਰੜੀ ਦਾੜ੍ਹੀ ਤੇ ਹੱਥ ਫੇਰਦਿਆਂ ਬੋਲਿਆ, ਅਸਲ ਵਿੱਚ ਬਾਈ ਸਮੇਂ ਦੀ ਗੱਲ ਹੁੰਦੀ ਐ। ਜਿਹੋ ਜਿਹੀ ਵੀ ਆ, ਉਹੋ ਜਿਹਾ ਓਹਲਾ। ਤੇਰੇ ਮੇਰੇ ਅਰਗਿਆਂ ਦੇ ਹੁਣ ਜ਼ਮਾਨੇ ਹੀ ਨਹੀਂ ਰਹੇ। ਛੱਡ ਯਾਰ, ਕੀ ਗੱਲਾਂ ਕਰਦਾ? ਮੈਂ ਤਾਂ ਦੋਹਾਂ ਨੂੰ ਆਖਿਆ ਵੇ ਬਈ ਜੇ ਤਾਂ ਬੰਦੇ ਬਣ ਕੇ ਚੱਲੋਗੇ ਤਾਂ ਸਭ ਕੁਝ ਥੋਡਾ, ਜੇ ਬਹੁਤੀ ਚੀਵੀਂ ਕੀਤੀ ਤਾਂ ਸਾਲਿਓ ਸਾਰੀ ਜ਼ਮੀਨ ਕੁੜੀਆਂ ਦੇ ਨਾਂ ਲਵਾ ਦੂੰ, ਤੁਰੇ ਫਿਰਿਓ ਡੰਡੇ ਵਜਾਉਂਦੇ। ਵੇਖ ਲੈ, ਕੰਨ 'ਚ ਪਾਏ ਨਹੀਂ ਰੜਕਦੇ। ਉਹ ਛੋਟੀ ਬਹੂ ਮਾੜਾ ਜਿਹਾ ਉੱਚੀ ਨੀਵੀਂ ਹੋਣ ਲੱਗੀ ਸੀ। ਮੈਂ ਇੱਕ ਦਿਨ ਵਿਹੜੇ ਵਿੱਚ ਖੂੰਡਾ ਖੜਕਾ ਕੇ ਐਸੀ ਦਬਕਾਈ, ਉਦੋਂ ਪਿੱਛੋਂ ਚਾਹ ਪਾਣੀ ਨੂੰ ਦਿਨ ਨਹੀਂ ਚੜ੍ਹਨ ਦਿੰਦੀ। ਆਪੇ ਪਾਣੀ ਤੱਤਾ ਕਰਕੇ ਧਰ ਜੂ ਆਪੇ। ਤੂੰ ਤਾਂ ਹੋਇਆ ਕਰਮਾਂ ਵਾਲਾ ਜੀ, ਇੰਦਰ ਨੇ ਤਾਏ ਦੀ ਵਡਿਆਈ ਕਰਦਿਆਂ ਕਿਹਾ। ਤੇਰੀ ਕੋਈ ਰੀਸ ਹੈ? ਨਾਲੇ ਜਦੋਂ ਵਾਹਿਗੁਰੂ ਨੇ ਔਲਾਦ ਸਲੱਗ ਦਿੱਤੀ ਹੋਵੇ ਤਾਂ ਸਭ ਕੁਝ ਆਪੇ ਰਾਸ ਆ ਜਾਂਦਾ ਹੈ। ਓਏ ਨਹੀਂ ਇੰਦਰ ਸਿਆਂ, ਬੰਦੇ ਵਿੱਚ ਆਪਦੇ ਵਿੱਚ ਸਾਹ ਸੱਤ ਚਾਹੀਦੇ ਆ, ਬਾਕੀ ਸਭ ਗੱਲਾਂ ਆਪੇ ਰਾਸ ਆ ਜਾਂਦੀਆਂ। ਜਦੋਂ ਆਪ ਹੀ ਲੋਕਾਂ ਦਾ ਅਮਾਨ ਹਿੱਲਿਆ ਫਿਰਦਾ ਤਾਂ ਔਲਾਦ ਕੀ ਕਰੂ? ਉਹ ਰਾਮੂ ਨੇ ਨੂੰਹ ਕੀ ਸਹੇੜ ਲਿਆਂਦੀ ਐ, ਸਾਰਾ ਦਿਨ ਉਸੇ ਦੀਆਂ ਗੱਲਾਂ ਹੀ ਕਰੀ ਜਾਊ। ਹਮਰੀ ਬਹੂ ਘੁੰਡ ਨਹੀਂ ਕੱਢਦੀ, ਉਹ ਦਸ ਜਮਾਤਾਂ ਪੜ੍ਹੀ ਹੋਈ ਐ, ਮੁੰਡਾ ਕਿਤੇ ਬਾਹਰ ਫਿਰਦਾ, ਆਪ ਉਹਨੂੰ ਸਾਲਾ ਇੱਥੇ ਰੱਖੀ ਬੈਠਾ। ਬਈ ਕੰਜਰ ਦਿਆ ਕੰਜਰਾ, ਇਹਦਾ ਇੱਥੇ ਕੀ ਕੰਮ? ਹੁਣ ਦੱਸ, ਦੁਨੀਆ ਦਾ ਕੋਈ ਹਾਲ ਹੈ? ਹੈ ਬੇੜਾ ਗਰਕਣ ਤੇ ਆਇਆ ਕਿ ਨਹੀਂ? ਇੰਦਰ ਵੀ ਗੰਭੀਰ ਹੋ ਗਿਆ ਸੀ। ਤਾਏ ਨੇ ਕੋਈ ਹੋਰ ਕਥਾ ਛੇੜ ਲਈ, ਪਰ ਪ੍ਰਤਾਪੇ ਕਾ ਸੀਰੀ ਤਾਪਾ ਕਹੀ ਤਲਪਾਉਣ ਆ ਗਿਆ। ਇੰਦਰ ਨੇ ਕਹੀ ਫੜ ਕੇ ਪਾਸੇ ਰੱਖਦਿਆਂ ਕਹਿ ਦਿੱਤਾ, ਬਿੰਦ ਕੁ ਨੂੰ ਲੈ ਜੀਂ, ਅਜੇ ਬਾਈ ਨਾਲ ਗਿਆਨ ਗੋਸ਼ਟ ਕਰਦੇ ਆਂ। ਤੂੰ ਭਰਾਵਾ ਗਿਆਨ ਗੋਸ਼ਟਾਂ ਫੇਰ ਕਰ ਲਈਂ। ਮੈਂ ਤਾਂ ਜੇ ਬਿੰਦ ਕੁ ਨਾ ਗਿਆ, ਮੇਰੀ ਤਾਂ ਪ੍ਰਤਾਪੇ ਦਾ ਸਜਾਦਾ ਸੰਘੀ ਘੁੱਟ ਦੂ। ਤੈਥੋਂ ਕੁਝ ਨਹੀਂ ਸਰੂ ਓਏ ਕਜਾਤੇ। ਤਾਏ ਨੇ ਉਸ ਵੱਲ ਹਿਰਖ ਕੇ ਵੇਂਹਦਿਆਂ ਕਿਹਾ, ਤਾਇਆ, ਘੁੱਗੀ ਕੀ ਜਾਣੇ ਸਤਿਗੁਰੂ ਕੀਆਂ ਬਾਤਾਂ। ਤਾਪੇ ਨੇ ਪੈਰਾਂ ਭਾਰ ਬੱਠਲ ਦੇ ਨੇੜੇ ਹੋ ਕੇ ਬਹਿੰਦਿਆਂ ਕਿਹਾ, ਤੂੰ ਤਾਂ ਘਰੋਂ ਬੇਦਖਲ ਹੋਇਆ ਫਿਰਦਾ। ਪ੍ਰਤਾਪੇ ਕੇ ਮੁੰਡੇ ਤਾਂ ਹੁਣੇ ਐਡੇ ਚੱਕਵੇਂ ਹੋਏ ਫਿਰਦੇ ਐ, ਅਖੇ ਸਮਾਨ ਸਾਡਾ ਹੀ ਖੜਾਇਆ ਖੜੇ। ਪ੍ਰਤਾਪੇ ਵੇਲੇ ਤਾਂ ਕਦੇ ਟੁੱਕ ਦਾ ਭੋਰਾ ਵੀ ਮਿਲ ਜਾਂਦਾ ਸੀ, ਹੁਣ ਤਾਂ ਆਖਣਗੇ ਚਾਹ ਵੀ ਘਰੋਂ ਕਰਕੇ ਲਿਆਇਆ ਕਰੋ। ਆਹ ਵੇਖ, ਦੁੱਧ ਦਾ ਪਊਆ ਚਾਹ ਤੇ ਗੁੜ ਦੀ ਡਲੀ ਨਾਲ ਲੈ ਕੇ ਚੱਲਿਆ। ਡੱਬਾ ਖੇਤ ਰੱਖ ਛੱਡਿਆ, ਜਦੋਂ ਤਲਬ ਹੋਈ ਆਪੇ ਕਰਕੇ ਪੀਊਂ, ਕੋਈ ਬਾਤ ਨਹੀਂ ਪੁੱਛਦਾ। ਜਦੋਂ ਤਾਪੇ ਨੇ ਆਪਣੇ ਮੁੱਕੇ ਦੇ ਪਿਛਲੇ ਲੜ ਨਾਲ ਬੰਨ੍ਹਿਆ ਨਿੱਕ ਸੁੱਕ ਵਿਖਾਇਆ ਤਾਂ ਤਾਇਆ ਸੱਚੀ ਹੈਰਾਨ ਹੋਇਆ, ਪਰ ਇੰਦਰ ਨੂੰ ਕੋਈ ਹੈਰਾਨੀ ਨਾ ਹੋਈ। ਉਸਨੇ ਆਪਣੀ ਗੱਲ ਦੁਹਰਾਉਂਦਿਆਂ ਕਿਹਾ, ਚੰਗਾ ਤੂੰ ਅਜੇ ਘਰੇ ਗੇੜਾ ਮਾਰ ਆ, ਫਿਰ ਮੁੜਦਾ ਲੈ ਜੀਂ। ਅਜੇ ਤਾਂ ਯਾਰ ਹੱਡ ਹੀ ਨਹੀਂ ਜੁੜੇ, ਠੰਡ ਤਾਂ ਵੇਖ ਉੱਤੋਂ ਕਿੰਨੀ ਪੈਂਦੀ ਐ। ਆਹੋ ਚਾਚਾ, ਤੈਨੂੰ ਠੰਡ ਤਾਂ ਲੱਗੂ ਹੀ। ਤਾਪਾ ਉੱਠ ਕੇ ਖੜ੍ਹਾ ਹੁੰਦਿਆਂ ਕੁਝ ਵਿਅੰਗ ਨਾਲ ਬੋਲਿਆ, ਆਪਦੇ ਅੱਡੇ ਤੇ ਬੈਠੇ ਕਿਸੇ ਸਾਲੇ ਦੀ ਮੀਣ ਮੇਖ ਨਹੀਂ, ਜੋ ਆਖੋ ਸੱਤ ਐ। ਚੰਗਾ ਫਿਰ ਮੈਂ ਹੁਣੇ ਆਉਨਾ।
ਲੈ ਚਾਚਾ ਬਣ ਕੇ ਕਰਾ ਦੀਂ ਹੁਣੇ, ਚੰਗਾ। ਤਾਇਆ ਭੋਲਾ ਤਾਪੇ ਦੀ ਗੱਲ ਸੁਣ ਕੇ ਉਂਝ ਹੀ ਗੁੰਮ ਹੋ ਗਿਆ ਸੀ। ਅਚਾਨਕ ਉਹਨੂੰ ਜਾਪਿਆ ਜਿਵੇਂ ਉਹ ਕਿਸੇ ਹੋਰ ਪਿੰਡੋਂ ਆ ਕੇ ਵਸਿਆ ਹੋਵੇ। ਇੰਜ ਸੀਰੀ ਬੋਤਲਾਂ ਵਿੱਚ ਦੁੱਧ ਪਾਈ, ਚਾਹ ਦੀਆਂ ਪੁੜੀਆਂ, ਗੁੜ ਪੱਲੇ ਬੰਨ੍ਹੀ ਉਸ ਆਪਣੇ ਪਿੰਡ ਤਾਂ ਕਦੀ ਨਹੀਂ ਸਨ ਵੇਖੇ। ਉਹਨਾਂ ਦੇ ਸੀਰੀ ਨੂੰ ਤਾਂ ਹੁਣ ਵੀ ਮੁੰਡਿਆਂ ਦੇ ਨਾਲ ਦੀ ਚਾਹ ਮਿਲਦੀ ਸੀ, ਨਾਲ ਦੀ ਰੋਟੀ ਮਿਲਦੀ ਸੀ। ਉਹ ਆਪ ਸਾਰੀ ਉਮਰ ਇਵੇਂ ਕਰਦਾ ਰਿਹਾ ਸੀ। ਚੰਗਾ ਬਈ ਇੰਦਰ ਸਿਆਂ, ਮੈਂ ਵੀ ਚੱਲਦਾ, ਤਾਏ ਨੇ ਉੱਠਦਿਆਂ ਕਿਹਾ। ਇੰਦਰ ਨੇ ਦੋ ਤਿੰਨ ਵਾਰ ਉਹਨੂੰ ਬੈਠਣ ਲਈ ਕਿਹਾ, ਪਰ ਤਾਇਆ ਲੰਮਾ ਹੌਂਕਾ ਭਰ ਕੇ ਵਾਖਰੂ ਵਾਖਰੂ ਤੇਰੇ ਰੰਗ ਕਹਿੰਦਿਆਂ ਬਾਹਰ ਨਿਕਲ ਗਿਆ। ਗਲੀ ਵਿੱਚ ਆ ਕੇ ਉਹਨੇ ਚੜ੍ਹਦੇ ਵੇਖਿਆ ਤਾਂ ਕੁਝ ਬੰਦੇ ਤੁਰੇ ਆਉਂਦੇ ਦਿਸੇ। ਉਹ ਰੁਕ ਕੇ ਗਹੁ ਨਾਲ ਉੱਧਰ ਤਾੜਨ ਲੱਗ ਪਿਆ, ਪਰ ਕੋਈ ਪਛਾਣ ਨਹੀਂ ਆਈ। ਬੰਦੇ ਹੋਰ ਨੇੜੇ ਆ ਗਏ, ਉਹ ਫਿਰ ਵੀ ਨਾ ਪਛਾਣ ਸਕਿਆ। ਜਦੋਂ ਉਹ ਚਾਰ ਕਰਮਾਂ ਦੀ ਵਿੱਥ ਤੇ ਰਹਿ ਗਏ ਤਾਂ ਕਿਤੇ ਜਾ ਕੇ ਸੰਤੋਖ ਢਿੱਲੋਂ ਕੇ ਸੀਰੀ ਦੀ ਪਛਾਣ ਆਈ। ਉਸ ਸਿਰ ਉੱਤੇ ਵੱਡਾ ਸਾਰਾ ਬਿਸਤਰਾ ਚੁੱਕਿਆ ਹੋਇਆ ਸੀ, ਪਰ ਨਾਲਦਿਆਂ ਨੂੰ ਉਹਨੇ ਅਜੇ ਵੀ ਨਹੀਂ ਪਛਾਣਿਆ। ਤਾਇਆ, ਸਤਿ ਸ਼੍ਰੀ ਅਕਾਲ, ਤਕੜਾ ਐਂ? ਸੀਰੀ ਦੇ ਮਗਰ ਆਉਂਦੇ ਗੋਰੇ ਨਿਸ਼ੋਹ ਗੱਭਰੂ ਨੇ ਮੁਸਕਰਾਉਂਦਿਆਂ ਕਿਹਾ ਤੇ ਕੁੱਛੜ ਚੁੱਕੇ ਮੁੰਡੇ ਦੇ ਦੋਵੇਂ ਹੱਥ ਉਤਾਂਹ ਕਰਦੇ ਬੋਲਿਆ, ਬਾਬਾ ਜੀ ਕੋ ਗੁੱਡ ਮਾਰਨਿੰਗ ਬੋਲੋ। ਪਰ ਭੋਲਾ ਜਿਵੇਂ ਠਠੰਬਰ ਗਿਆ। ਉਹਨੂੰ ਐਨੀ ਕੁ ਗੱਲ ਸਮਝ ਆ ਗਈ ਕਿ ਇਹ ਸੰਤੋਖੇ ਢਿੱਲੋਂ ਦਾ ਮੁੰਡਾ ਹੋ ਸਕਦਾ ਸੀ, ਜਿਹੜਾ ਹਵਾਈ ਜਹਾਜ਼ਾਂ ਵਾਲੀ ਫੌਜ ਵਿੱਚ ਨੌਕਰ ਸੀ, ਪਰ ਉਹਦੇ ਕੁੱਛੜ ਚੁੱਕਿਆ ਰਬੜ ਦੇ ਬਾਵੇ ਵਰਗਾ ਲਾਲ ਖੱਟੀ ਕੋਟੀ ਤੇ ਪਸ਼ਮ ਦੇ ਟੋਪੇ ਵਾਲਾ ਨਿਆਣਾ ਤੇ ਉਹਦੇ ਮਗਰ ਆਉਂਦੀ ਲੰਮੇ ਲਾਲ ਕੋਟ ਵਾਲੀ ਸ਼ਹਿਰਨ ਕੁੜੀ ਦੀ ਉਹਨੂੰ ਕੋਈ ਸਮਝ ਨਹੀਂ ਸੀ ਆ ਰਹੀ ਕਿ ਉਹ ਕੌਣ ਸੀ। ਉਹਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਸੰਤੋਖੇ ਦਾ ਇਹ ਮੁੰਡਾ ਅਜੇ ਵਿਆਹਿਆ ਨਹੀਂ ਸੀ। ਕਿਹੜਾ? ਭੋਲੇ ਨੇ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤੇ ਬਿਨਾਂ ਉਸਦੇ ਮੂੰਹ ਵੱਲ ਤੱਕਦਿਆਂ ਪੁੱਛਿਆ। ਮੈਂ ਸੰਤੋਖੇ ਦਾ ਪੀਲੂ ਆਂ ਤਾਇਆ, ਪਛਾਣਿਆ ਨਹੀਂ? ਪਛਾਣ ਤਾਂ ਲਿਆ, ਪਰ ਆਹ ਕੀ? ਹਰ ਸ਼ਬਦ ਹੈਰਾਨੀ ਨਾਲ ਤੇ ਲਮਕਾ ਕੇ ਬੋਲਦਿਆਂ ਭੋਲੇ ਨੇ ਕਿਹਾ ਤੇ ਚੁੱਪ ਕਰਕੇ ਅੱਧ ਨੰਗਾ ਸਿਰ ਕਰੀ, ਹੱਥ ਵਿੱਚ ਮੈਂਹ ਦੇ ਲੇਵੇ ਵਰਗਾ ਕਾਲਾ ਝੋਲਾ ਜਿਹਾ ਲਮਕਾਈ ਬੋਤੇ ਦੇ ਪਿੱਛੇ-ਪਿੱਛੇ ਤੁਰੀ ਜਾਂਦੀ ਉਸ ਕੁੜੀ ਵੱਲ ਇਉਂ ਝਾਕਣ ਲੱਗ ਪਿਆ ਜਿਵੇਂ ਉਹਨੂੰ ਗੱਲ ਹੀ ਭੁੱਲ ਗਈ ਹੋਵੇ ਕਿ ਉਸ ਕੀ ਪੁੱਛਣਾ ਸੀ। ਪਲਵਿੰਦਰ ਉੱਚੀ ਸਾਰੀ ਹੱਸ ਕੇ ਕੁੱਛੜ ਚੁੱਕੇ ਮੁੰਡੇ ਨੂੰ ਉਤਾਂਹ ਉਗਾਸਦਿਆਂ ਬੋਲਿਆ, ਇਹ ਤਾਇਆ ਤੇਰੀ ਨੂੰਹ ਐ। ਭੋਲੇ ਦੀ ਜਿਵੇਂ ਜੀਭ ਠਾਕੀ ਗਈ ਹੋਵੇ। ਉਹ ਆਪਣੀ ਇਸ ਨੂੰਹ ਨੂੰ ਘੂਰਦਾ ਰਿਹਾ। ਤੈਨੂੰ ਤਾਂ ਤਾਇਆ ਜਿਵੇਂ ਚੌਧਵੀਂ ਲੱਗ ਗਈ। ਤਾਏ ਦੇ ਮੋਢੇ ਉੱਤੇ ਹੱਥ ਰੱਖਦਿਆਂ ਠਹਾਕਾ ਮਾਰ ਕੇ ਪਲਵਿੰਦਰ ਨੇ ਫੇਰ ਕਿਹਾ, ਤੂੰ ਖੂਹ ਦੇ ਡੱਡੂ ਵਾਂਗੂ ਸਾਰੀ ਉਮਰ ਤਹਿਸੀਲੋਂ ਅਗਾਂਹ ਨਹੀਂ ਟੱਪਿਆ, ਤਾਂ ਹੀ ਇੰਨਾ ਹੈਰਾਨ ਹੋਇਆ ਖੜ੍ਹਾ ਹੈ ਨਾ। ਦੁਨੀਆ ਤਾਂ ਤਾਇਆ ਚੰਦ ਤੇ ਅੱਪੜ ਗਈ।
ਭੋਲਾ ਕੁਝ ਨਹੀਂ ਬੋਲਿਆ। ਉਹ ਪਲਵਿੰਦਰ ਨੂੰ ਕੋਈ ਮੋਟੀ ਸਾਰੀ ਗਾਲ੍ਹ ਕੱਢਣੀ ਚਾਹੁੰਦਾ ਸੀ, ਪਰ ਸਾਰੇ ਸਰੀਰ ਵਿੱਚ ਜਿਵੇਂ ਸੱਤਿਆ ਹੀ ਨਹੀਂ ਸੀ। ਮੁੰਡੇ ਨੂੰ ਕੁੱਛੜ ਚੁੱਕੀ ਉਹਨੂੰ ਮੁੜ-ਮੁੜ ਚੁੰਮਦਾ ਤੇ ਉਸ ਨਾਲ ਹੋਰ ਹੀ ਬੋਲੀ ਵਿੱਚ ਗੱਲਾਂ ਕਰਦਾ ਪਲਵਿੰਦਰ ਤਾਏ ਨੂੰ ਦੁਪਹਿਰੇ ਮਿਲਣ ਦਾ ਇਕਰਾਰ ਕਰਕੇ ਜਦੋਂ ਬੋਤੇ ਦੇ ਮਗਰ ਤੁਰੀ ਜਾਂਦੀ ਆਪਣੀ ਵਹੁਟੀ ਨਾਲ ਜਾ ਰਲਿਆ ਤਾਂ ਤਾਇਆ ਉੱਥੋਂ ਹੀ ਫੇਰ ਪਿਛਾਂਹ ਮੁੜ ਪਿਆ। ਇੰਦਰ ਵੀ ਅਸ਼ੋਪਲੇ ਬਾਹਰ ਆ ਖੜੋਤਾ ਸੀ। ਉਸ ਉਹਨੂੰ ਮੁੜਦਿਆਂ ਵੇਖ ਕੇ ਵਿਅੰਗ ਨਾਲ ਕਿਹਾ, "ਕਿਉਂ, ਵੇਖੇ ਦੁਨੀਆ ਦੇ ਰੰਗ? ਇਹ ਸਾਰਾ ਕੁਝ ਬਾਹਰੋਂ ਬਾਹਰ ਹੀ ਕਰਾਈ ਫਿਰਦਾ। ਕਹਿੰਦੇ ਇਹ ਉੱਧਰਲੀ ਕੋਈ ਬੰਗਾਲਣ ਸਾਮਣ ਐ। ਆਪੇ ਸਲਾਹ ਕਰਕੇ ਵਿਆਹ ਕਰਾ ਲਿਆ, ਉੱਥੇ ਹੀ ਜਵਾਕ ਜੰਮ ਲਏ। ਹੈ ਵਧੀਆ ਕੰਮ ਕਿ ਨਹੀਂ ਬਾਈ? ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਐਨ ਕੇਰਾ ਲਾਲ ਬਰੰਗ।" ਪਰ ਤਾਇਆ ਫੇਰ ਵੀ ਕੁਝ ਨਹੀਂ ਬੋਲਿਆ। ਉਸ ਅੱਗ ਵਾਲੇ ਬੱਠਲ ਦੇ ਕੋਲ ਆਉਂਦਿਆਂ ਢਿੱਲੀ ਆਵਾਜ਼ 'ਚ ਕਿਹਾ, "ਕਹਿੰਦੇ ਤੇ ਸੱਕ ਸੁੱਕ ਪਾ ਚਾਰ, ਮੇਰੇ ਤਾਂ ਪੈਰ ਹੀ ਬਲਾ ਠਰਦੇ ਜਾਂਦੇ ਆ।" ਦੋਸਤੋ, ਤੁਸੀਂ ਸੁਣੀ ਕਹਾਣੀ ਬਿਗਾਨਾ ਪਿੰਡ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।